ਉਹ ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਬਈ,
ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਵੇ।
ਬਈ ਮਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ ਬਈ,
ਮਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ ਵੇ।
ਉਹ ਸੁਪਨੇ ਵਿੱਚ ਮੇਰੇ ਜੋਗੀ ਆਇਆ ਪਾਲੀ ਗਊਆਂ ਵਾਲਾ,
ਸੁਪਨੇ ਵਿੱਚ ਮੇਰੇ ਜੋਗੀ ਆਇਆ ਪਾਲੀ ਗਊਆਂ ਵਾਲਾ।
ਉਹ ਸੁਪਨੇ ਵਿੱਚ ਮੇਰੇ ਜੋਗੀ ਆਇਆ ਪਾਲੀ ਗਊਆਂ ਵਾਲਾ।
ਸੁਪਨੇ ਵਿੱਚ ਮੇਰੇ ਜੋਗੀ ਆਇਆ ਪਾਲੀ ਗਊਆਂ ਵਾਲਾ।
ਉਹ ਹੱਥ ਵਿੱਚ ਫੜੀ ਬਰਾਗਣੀ, ਉਸਦੇ ਗਲ ਵਿੱਚ ਪੱਬ ਦੀ ਮਾਲਾ।
ਹੱਥ ਵਿੱਚ ਫੜੀ ਬੈਰਾਗਣ, ਉਸਦੇ ਗਲ ਵਿੱਚ ਸਜਦੀ ਮਾਲਾ।
ਉਹ ਅੱਖ ਖੋਲੀ ਤਾਂ ਕਿਤੇ ਨਾ ਲੱਭਿਆ, ਲੱਭਿਆ ਚਾਰ ਚੁਫੇਰੇ ਗਿੱਧਾ ਪੈਂਦਾ ਵਈ, ਸ਼ਾਹ ਤਲਾਈਆਂ ਵੇੜੇ
ਗਿੱਧਾ ਪੈਂਦਾ ਵੇ। ਉਹ ਮਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ ਵੇ, ਤਲਾਈਆਂ ਵੇੜੇ ਗਿੱਧਾ ਪੈਂਦਾ ਵੇ।
ਉਹ ਸੁਪਨੇ ਵਿੱਚ ਮੇਰੇ ਜੋਗੀ ਮੇਲ ਮੇਲ ਕੇ ਨੱਚਦੇ ਸਾਧੂ ਭਗਵਾਂ ਬਾਣਾ ਪਾ ਕੇ।
ਮੇਲ ਮੇਲ ਕੇ ਨੱਚਦੇ ਸਾਧੂ ਭਗਵਾਂ ਬਾਣਾ ਪਾ ਕੇ।
ਉਹ ਮੇਲ ਮੇਲ ਕੇ ਨੱਚਦੇ ਸਾਧੂ ਭਗਵਾਂ ਬਾਣਾ ਪਾ ਕੇ।
ਮੇਲ ਮੇਲ ਕੇ ਨੱਚਦੇ ਸਾਧੂ ਭਗਵਾਂ ਬਾਣਾ ਪਾ ਕੇ।
ਕਈ ਵਿਚਾਰੇ ਬੈਠੇ ਜੋਗੀ ਨਾਥ ਦਾ ਧੂਣਾ ਲਾ ਕੇ।
ਉਹ ਕਈ ਵਿਚਾਰੇ ਬੈਠੇ ਜੋਗੀ ਨਾਮ ਦਾ ਧੂਣਾ ਲਾ ਕੇ।
ਉਹ ਐਸੀ ਮਸਤੀ ਚੜੀ ਜੋਗੀਆ ਸਦਕੇ ਜਾਵਾਂ ਤੇਰੇ
ਗਿੱਧਾ ਪੈਂਦਾ ਵੇ, ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਵੇ, ਉਹਦੇ ਵੇੜੇ
ਗਿੱਧਾ ਪੈਂਦਾ ਵਈ, ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਵਈ, ਵੇੜੇ ਗਿੱਧਾ ਪੈਂਦਾ। ਉਹ ਜੋਗੀ ਨਾਮ ਦਾ ਗਿੱਧਾ ਪੈਂਦਾ ਮਾਰਤ ਨੂੰ ਦੇ ਵੇੜੇ।
ਜੋਗੀ ਨਾਮ ਦਾ ਗਿੱਧਾ ਪੈਂਦਾ ਮਾਰਤ ਨੂੰ ਦੇ ਵੇੜੇ।
ਉਹ ਵਿੱਚੇ ਹੀ ਪਿੰਡ ਤਲਾਈ ਨੱਚਦਾ, ਵਿੱਚੇ ਹੀ ਵੱਡੇ ਵਡੇਰੇ।
ਵਿੱਚੇ ਪਿੰਡ ਤਲਾਈ ਨੱਚਦਾ, ਵਿੱਚੇ ਵੱਡੇ ਵਡੇਰੇ।
ਹੋ ਜਿਹੜਾ ਇਹਦੇ ਦਰ ਤੇ ਨੱਚ ਗਿਆ ਪਾਰ ਹੋਣਗੇ ਬੇੜੇ। ਗਿੱਧਾ ਪੈਂਦਾ ਵਈ, ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਵਈ,
ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ
ਮਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ ਵਈ, ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ। ਉਹ ਮਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ। ਹੋ ਐਸੀ ਮਸਤੀ ਚੜੀ ਜੋਗੀਆ ਭੁੱਲ ਗਈ ਦੁਨੀਆ ਸਾਰੀ। ਐਸੀ ਮਸਤੀ ਚੜੀ ਜੋਗੀਆ ਭੁੱਲ ਗਈ ਦੁਨੀਆ ਸਾਰੀ। ਉਹ ਆਪਣਾ ਆਪ ਗਵਾ ਮੈਂ ਬੈਠੀ ਐਸੀ ਤੂੰ ਮਤ ਮਾਰੀ। ਆਪਣਾ ਆਪ ਗਵਾ ਮੈਂ ਬੈਠੀ ਐਸੀ ਤੂੰ ਮਤ ਮਾਰੀ। ਉਹ ਹੁਣ ਤਾਂ ਫੇਰਾ ਪਾ ਜਾ ਜੋਗੀਆ ਕਰਦੀ ਤਰਲੇ ਤੇਰੇ। ਗਿੱਧਾ ਪੈਂਦਾ ਵਈ, ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਵਈ, ਭਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ ਵਈ,
ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ, ਭਾਰਤ ਨੂੰ ਦੇ ਵੇੜੇ ਗਿੱਧਾ
ਪੈਂਦਾ ਵਈ, ਸ਼ਾਹ ਤਲਾਈਆਂ ਵੇੜੇ ਗਿੱਧਾ ਪੈਂਦਾ ਵਈ, ਮਾਰਤ ਨੂੰ ਦੇ ਵੇੜੇ ਗਿੱਧਾ ਪੈਂਦਾ
ਵੇੜੇ ਗਿੱਧਾ ਪੈਂਦਾ।
ਉਹ ਜਿੱਥੇ ਤੇਰੇ ਨਾਂ ਦੀ ਬਾਰਾਂ ਸਾਲ ਸੀ ਰੋਟੀ ਪੱਕੀ ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ
ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ ਨੱਚੀ ਮੈਂ ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ।
ਹੋ ਬਾਵਾਂ ਖੜੀਆਂ ਕਰ ਸੰਗਤਾਂ ਨੇ ਜਦੋਂ ਵਜਾਈ ਤਾੜੀ, ਬਾਵਾਂ ਸੰਗਤਾਂ ਨੇ ਜਦੋਂ ਵਜਾਈ ਤਾੜੀ, ਹੋ ਢੋਲ ਢੋਲ ਕੀ ਛੈਣੇ ਵੱਜ ਗਏ ਹੇਠ ਗੁਰੂ ਨਾ
ਨੂਰ ਮਹਿਲ ਪਹੁੰਚਣ ਵਾਲੇ ਆ। ਨੂਰ ਮਹਿਲ ਪਹੁੰਚਣ ਵਾਲੇ ਆ।
ਢੋਲ ਢੋਲ ਕੀ ਛੈਣੇ ਵੱਜ ਗਏ ਹੇਠ ਗੁਰੂ ਨਾ ਝਾੜੀ।
ਉਹ ਖਾਲੀ ਇੱਥੋਂ ਕੋਈ ਨਾ ਮੁੜਿਆ।
ਆਸ ਜਿਨ੍ਹਾਂ ਨੇ ਰੱਖੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਸ਼ਾਹ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ।
ਉਹ ਪੱਲੇ ਭਰ ਭਰ ਤੋਰੇ ਸਭ ਨੂੰ ਕੋਈ ਨ ਰਹਿੰਦਾ ਊਣਾ।
ਪੱਲੇ ਭਰ ਤੋਰੇ ਸਭ ਨੂੰ ਕੋਈ ਨਾ ਰਹਿੰਦਾ ਊਣਾ।
ਪੱਲੇ ਭਰ ਭਰ ਤੋਰੇ ਸਭ ਨੂੰ ਕੋਈ ਨ ਰਹਿੰਦਾ ਊਣਾ।
ਪੱਲੇ ਭਰ ਭਰ ਤੋਰੇ ਸਭ ਨੂੰ ਕੋਈ ਨਾ ਰਹਿੰਦਾ ਊਣਾ।
ਉਹ ਜੀਨੇ ਤੱਕਦਾ ਦੇਖ ਲਿਆ ਤੇਰਾ ਬੋਹੜਾਂ ਹੇਠਾਂ ਧੂਣਾ।
ਜਿਹਨੇ ਤੱਕਦਾ ਦੇਖ ਲਿਆ ਤੇਰਾ ਬੋਹੜਾਂ ਹੇਠਾਂ ਧੂਣਾ।
ਉਹ ਨਾਮ ਤੇਰੇ ਦੀ ਮਸਤੀ ਚੜ੍ਹ ਗਈ ਜਦੋਂ ਭਭੂਤੀ ਚੱਟੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਮੈਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ
ਨਾਂ ਲੈ ਕੇ ਜੋਗੀ ਵੇ ਤੇਰਾ ਨਾਂ ਲੈ ਕੇ।
ਸਾਰੀ ਸੰਗਤ ਨੱਚੀ
ਹੋ ਦਰ ਤੇਰੇ ਤੇ ਮੇਲਾ ਲੱਗਿਆ ਮੈਂ ਨੱਚਦੀ ਨਾ ਸੰਗਾ। ਦਰ ਤੇਰੇ ਤੇ ਮੇਲਾ ਲੱਗਿਆ ਮੈਂ ਨੱਚਦੀ ਨਾ ਸੰਗਾ।
ਮੈਂ ਨੱਚਦੀ ਨਾ ਸੰਗਾ।
ਬਾਬਾ ਮੈਂ ਨੱਚਦੀ ਨਾ ਸੰਗਾ। ਹੋ ਮੇਲੇ ਵਿੱਚੋਂ ਨਾਮ ਤੇਰੇ ਦੀਆਂ ਲੈ ਕੇ ਪਾ ਲੀਆਂ ਵੰਗਾਂ।
ਲੈ ਕੇ ਪਾ ਲੀਆਂ ਬੰਗਾ ਬਾਬਾ ਲੈ ਕੇ ਪਾ ਲੀਆਂ ਬੰਗਾ।
ਹੋ ਮੇਲੇ ਵਿੱਚੋਂ ਨਾਮ ਤੇਰੇ ਦੀਆਂ ਲੈ ਕੇ ਪਾ ਲੀਆਂ ਵੰਗਾਂ।
ਮੇਲੇ ਵਿੱਚੋਂ ਨਾਮ ਤੇਰੇ ਦੀਆਂ ਲੈ ਕੇ ਪਾ ਲੀਆਂ ਬੰਗਾ।
ਉਹ ਭਗਤਾਂ ਨੂੰ ਰੰਗ ਤੇਰਾ ਚੜ੍ਹਦਾ ਏ ਹੋ ਖੱਟੀ ਖੱਟੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਪੀਰਾ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ ਬਾਬਾ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ।
ਤੇਰਾ ਨਾਂ ਲੈ ਕੇ ਜੋਗੀ ਵੇ ਤੇਰਾ ਨਾਂ ਲੈ ਕੇ। ਬਾਬਾ ਜੀ ਤੇਰਾ ਨਾਂ ਲੈ ਕੇ। ਬਾਬਾ ਜੀ ਤੇਰਾ ਨਾਂ ਲੈ ਕੇ।
ਉੱਥੇ ਜਾ ਕੇ ਪਾਣੀ ਪੀਣਾ ਨਹੀਂ ਓਏ ਲੜਨਾ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਲਿਆ।